ਖੰਨਾ ਵਿੱਚ ਪ੍ਰਸ਼ਾਸਨ ਦੀ ਲਾਪਰਵਾਹੀ ਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਲਾਪਰਵਾਹੀ ਇੰਨੀ ਹੈ ਕਿ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਹੋ ਰਿਹਾ। ਖੰਨਾ ਦੇ ਵਿੱਚ ਅਵਾਰਾ ਕੁੱਤਿਆਂ ਦਾ ਆਤੰਕ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਰੋਜ਼ਾਨਾ ਲੋਕ ਹਮਲਿਆਂ ਦੇ ਨਾਲ ਜ਼ਖਮੀ ਹੋ ਰਹੇ ਨੇ। ਪਿਛਲੇ ਦਿਨੀ ਲਗਾਤਾਰ ਹੋ ਰਹੀਆਂ ਘਟਨਾਵਾਂ ਦੇ ਦਰਮਿਆਨ ਇੱਕ ਖਬਰ ਸਾਹਮਣੇ ਆਈ ਕਿ ਇੱਕ ਡਰਾਈਵਰ ਨੂੰ 7 ਤੋਂ 8 ਅਵਾਰਾ ਕੁੱਤਿਆਂ ਨੇ ਨੋਚ ਲਿਆ। ਕੁੱਤੇ ਡਰਾਈਵਰ ਨੂੰ ਉਦੋਂ ਤੱਕ ਨੋਚਦੇ ਰਹੇ ਜਦੋਂ ਤੱਕ ਉਸ ਦੀ ਹਾਲਤ ਖਰਾਬ ਨਹੀਂ ਹੋ ਗਈ। ਕਾਫੀ ਮੁਸ਼ੱਕਤ ਦੇ ਬਾਅਦ ਲੋਕਾਂ ਨੇ ਇਕੱਠੇ ਹੋ ਕੇ ਮਸਾਂ ਹੀ ਇਸ ਡਰਾਈਵਰ ਨੂੰ ਛੁਡਵਾਇਆ ਤਾਂ ਉਹ ਬੇਹੋਸ਼ ਹੋ ਕੇ ਡਿੱਗ ਜਾਂਦਾ ਹੈ, ਜਿਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਹੁਣ ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਮਨਮੀਤ।
ਹੈਂ?
ਮਨਮੀਤ।
ਮਨਮੀਤ ਜੀ, ਇਹ ਕੀ ਹੋਇਆ?
ਇਹ ਕੁੱਤਿਆਂ ਨੇ ਵੱਢਿਆ ਜੀ।
ਕਿਹੜੀ ਜਗ੍ਹਾ ਜੀ?
ਹਾਂਜੀ।
ਕਿੱਥੇ ਕਿੱਥੇ ਹੋਇਆ ਹਾਦਸਾ?
ਇਹ ਦਾਰਾ ਮੋਟਰ ਜੀ।
ਅੱਛਾ, ਜਾ ਰਹੇ ਸੀ ਤੁਸੀਂ ਕਿਤੇ?
ਹਾਂਜੀ।
ਅੱਛਾ।
ਸੀਗੇ 7-8।
ਪੈਦਲ ਸੀਗੇ ਤੁਸੀਂ?
ਹਾਂ।
ਛੁਡਾਇਆ ਕਿੰਨੇ ਫਿਰ ਜੀ?
ਆਪ ਹੀ ਮਸੀਂ ਜ਼ੋਰ ਜ਼ੋਰ ਲਾ ਕੇ ਛਡਾਇਆ ਜੀ। ਜਾਂਤੀ ਜਾਂਤੀ ਆ ਵੱਢ ਲਿਆ ਸੀ, ਜਾਂਤੀ ਬੰਦੇ ਬੰਦੇ ਆਏ ਇਕੱਠੇ ਹੋਏ। ਹਾਂਜੀ, ਆਈ ਵੇ।
ਹੋਰ ਕੋਈ ਵੀ ਨਹੀਂ ਸੀ ਉਸ ਟਾਈਮ ਜਦੋਂ ਤੁਹਾਡੇ ਤੇ ਹਮਲਾ ਕੀਤਾ?
ਨਹੀਂ।
ਓਕੇ।
ਦਾਰਾ ਮੋਟਰ ਦੇ ਵਿੱਚ ਗੱਡੀ ਸੀਗੀ ਜੀ ਆਪਣੀ।
ਅੱਛਾ, ਕੰਮ ਕਰਦੇ ਹੋ?
ਹਾਂ, ਨਹੀਂ, ਕੰਮ ਨਹੀਂ ਕਰਦੀ, ਗੱਡੀ ਖਰਾਬ ਹੋਈ ਸੀ, ਗੱਡੀ ਦਾ ਕੰਮ ਹੁੰਦਾ ਸੀ ਉੱਤੇ। ਆ ਵੱਢਿਆ ਜੀ, ਆ ਝਰੀਟਾਂ ਝਰੂਟਾਂ ਪਈਆਂ ਬਾਕੀ। ਹਾਂਜੀ।
ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਤੇ ਕੀ ਘਟਨਾ ਹੋਈ ਹੈ, ਤੁਸੀਂ ਹਸਪਤਾਲ ਆਏ ਹੋ?
ਇੱਥੇ ਏਜੰਸੀ 'ਚ ਆਏ ਸੀਗੇ, ਮੁੰਡੇ ਦੇ ਕੁੱਤਿਆਂ ਨੇ ਵੱਢ ਲਿਆ ਇਹਨੂੰ। ਹਾਂਜੀ। ਅਤੇ ਸਾਡੇ ਜੀ ਯਾਰ ਦੋਸਤ ਹੀ ਆ, ਮਿੱਤਰ ਹੀ ਆ, ਜਾਣਦੇ ਜੂਣਦੇ ਆ।
ਤੁਹਾਡੇ ਕੀ ਲੱਗਦੇ ਨੇ?
ਅਸੀਂ ਗੱਡੀ ਚਲਾਉਂਦੇ, ਟਿੱਪਰ ਚਲਾਉਂਦੇ ਹਾਂ ਅਸੀਂ ਦੋਨੇ ਜਾਣੇ।
ਤੇ
ਹਾਂਜੀ।
ਕੀ ਕੰਮ ਕੀ ਕਰਦੇ ਨੇ ਜਿਹੜੇ?
ਇਹ ਟਿੱਪਰ ਚਲਾਉਂਦੇ ਆ ਜੀ।
ਅੱਛਾ।
ਇਹ ਗੱਡੀ 'ਚੋਂ ਬਾਹਰ ਨਿਕਲ ਕੇ ਤੁਰੇ ਜਾਂਦੇ ਸੀਗੇ।
ਅੱਛਾ।
ਕੁੱਤੇ ਬਹੁਤ ਜ਼ਿਆਦਾ ਸੀਗੇ, ਉਹਨਾਂ ਨੇ ਘੇਰ ਲਿਆ ਜੀ।
ਕਿੱਥੇ ਕਿੱਥੇ ਹੋਇਆ ਮਾਮਲਾ?
ਆ ਜੀ ਏਜੰਸੀ ਕੋਲੇ।
ਦਾਦਾ ਮੋੜ।
ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਕੁੱਤੇ ਸੀ, ਦੱਸਿਆ ਇਹਨਾਂ ਨੇ ਕੁਛ?
ਕੁੱਤੇ ਜੀ ਘੱਟੋ ਘੱਟ 20-25 ਕੁੱਤੇ ਸੀਗੇ ਜੀ।
ਅੱਛਾ।
ਹਾਂਜੀ, ਪੱਟ ਸਾਰਾ ਪਾੜਤਾ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਰਾਤ ਦਾ?
ਇਹ 10-11 ਵਜੇ ਦਾ ਮਾਮਲਾ।
ਤੇ ਇਕੱਲੇ ਹੀ ਸੀਗੇ ਉਦੋਂ?
ਹਾਂਜੀ, ਇਕੱਲੇ ਹੀ ਸੀਗੇ ਜੀ, ਰੋਟੀ ਖਾਣ ਜਾਂਦੇ ਪਏ ਸੀਗੇ।
ਅੱਛਾ।
ਹਾਂਜੀ।
ਹੁਣ ਕੀ ਕਹਿੰਦੇ ਕੀ ਨੇ ਇੱਥੇ ਹਸਪਤਾਲ?
ਹਸਪਤਾਲ 'ਚ ਕਹਿੰਦੇ ਚੰਡੀਗੜ੍ਹ ਲੈ ਕੇ ਜਾਣਾ ਪੈਣਾ ਜੀ।
ਹੂੰ।
ਇਹ ਪਲਾਸਟਿਕ ਸਰਜਰੀ ਹੋਣੀ ਆ ਮਾਸ ਦੀ, ਮਾਸ ਲੈ ਗਏ ਸਾਰਾ ਖਿੱਚ ਕੇ।
ਹਾਂਜੀ, ਸਾਡੇ ਕੋਲ ਅੱਜ ਹੀ ਡੌਗ ਬਾਈਟ ਦਾ ਇੱਕ ਕੇਸ ਆਇਆ ਹੁਣੇ ਮਾਰਨਿੰਗ ਡਿਊਟੀ ਦੇ ਵਿੱਚ।
ਪੇਸ਼ੈਂਟ ਐਕਚੁਅਲੀ ਕੱਲ੍ਹ ਉਹਨੂੰ ਡੌਗ ਬਾਈਟ ਹੋਇਆ ਸੀਗਾ। ਅਕੋਰਡਿੰਗ ਟੂ his friend, ਉਹਨਾਂ ਨੇ ਦੱਸਿਆ ਕਿ ਦਾਦਾ ਮੋਟਰ ਦੇ ਕੋਲ ਉਹਨਾਂ ਨੂੰ ਗਿਰਿਆ ਹੋਇਆ ਮਿਲਿਆ ਹੈਗਾ ਪੇਸ਼ੈਂਟ। ਕੱਲ੍ਹ ਰਾਤੀ ਪੇਸ਼ੈਂਟ ਨੇ ਡਰਿੰਕ ਕੀਤੀ ਹੋਈ ਸੀ ਜ਼ਿਆਦਾ, patient was under the effect of alcohol. ਆਪਣੇ ਕੋਲ ਅੱਜ ਮਾਰਨਿੰਗ ਵਿੱਚ ਆਇਆ। ਪੇਸ਼ੈਂਟ ਦੇ ਕਾਫੀ ਲਾਰਜ ਵੂੰਡ ਹੈਗਾ, ਉਹਦੇ ਕਾਫੀ ਸਿਗਨੀਫੀਕੈਂਟ ਟਿਸ਼ੂ ਡੈਮੇਜ ਹੋਇਆ ਹੋਇਆ, ਮਸਲਸ ਟੀਅਰ ਹੋਈਆਂ ਹੋਈਆਂ, ਮਲਟੀਪਲ ਵੂੰਡਸ ਹੈਗੇ ਆ ਔਰ ਟੈਂਡਨਸ, ਲਿਗਾਮੈਂਟਸ ਟੀਅਰ ਹੋਏ ਹੋਏ ਆ ਸਾਰੇ ਪੇਸ਼ੈਂਟ ਦੇ। ਆਪਾਂ ਪੇਸ਼ੈਂਟ ਨੂੰ ਫਸਟ ਏਡ ਦੇ ਦਿੱਤੀ ਹੈਗੀ ਆ, ਇੰਜੈਕਸ਼ਨਸ ਡੌਗ ਬਾਈਟ ਵਾਲੇ ਲਗਾ ਕੇ, ਐਂਟੀ ਰੇਬੀਜ਼ ਇਮਿਊਨੋਗਲੋਬੁਲਿਨ ਲਗਾ ਕੇ ਆਪਾਂ ਪੇਸ਼ੈਂਟਸ ਨੂੰ ਸਰਜਰੀ ਵਾਲੇ ਡਾਕਟਰ ਦੇ ਓਪੀਨੀਅਨ ਦੇ ਨਾਲ ਆਪਾਂ ਪੇਸ਼ੈਂਟ ਨੂੰ ਅੱਗੇ ਰੈਫਰ ਕੀਤਾ ਹੈਗਾ ਵੱਡੇ ਹਸਪੀਟਲ GMC 32 ਦੇ ਵਿੱਚ, ਪਲਾਸਟਿਕ ਸਰਜਰੀ ਓਪੀਨੀਅਨ ਵਾਸਤੇ, ਅੱਗੇ ਟਰੀਟਮੈਂਟ ਵਾਸਤੇ।
ਤੇ ਮੈਡਮ, ਕਿੰਨੀ ਕੁ ਥਾਂ ਤੋਂ ਕੱਟਿਆ ਹੈ ਡੌਗ ਨੇ, ਕੁਛ ਹੈ?
ਪੇਸ਼ੈਂਟ ਦੇ ਲੈਫਟ ਸਾਈਡ ਤੇ ਤਾਂ ਇੱਕ ਲਾਰਜ ਵੂੰਡ ਹੈਗਾ, ਸਿਗਨੀਫੀਕੈਂਟ ਟਿਸ਼ੂ ਡੈਮੇਜ ਆ ਉਹਦੇ ਵਿੱਚ ਔਰ ਮਲਟੀਪਲ ਔਰ ਸਾਈਡ ਤੇ ਵੀ ਉਹਦੇ ਮਲਟੀਪਲ ਵੂੰਡਸ ਹੈਗੇ ਆ, ਬਟ ਉਹ ਇੰਨੇ ਜ਼ਿਆਦਾ ਡੀਪ ਨਹੀਂ ਹੈਗੇ। ਇੱਕ ਵੂੰਡ ਹੀ ਉਹਦਾ ਜ਼ਿਆਦਾ ਡੀਪ ਹੈਗਾ ਪੇਸ਼ੈਂਟ ਦਾ, ਲੈਫਟ ਸਾਈਡ ਹਿਪ ਰੀਜਨ ਦੇ ਉੱਤੇ।